ਜਾਂਦੀ ਆ।
ਲਓ ਜੀ, ਕਰਮਜੀਤ ਬਣਾਈ ਜਾਂਦੀ ਹੈ ਸਬਜ਼ੀ। ਅੱਜ ਹੈਗੀ ਆ ਜੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ਿਮਲਾ ਮਿਰਚ ਤੇ ਆਲੂ ਦੀ ਸਬਜ਼ੀ।
ਤਾਜੀ ਤਾਜੀ ਖਾਓ। ਇਹ ਕਿੰਨੇ ਟਾਈਮ 'ਚ ਤਿਆਰ ਹੋ ਗਈ ਇਹ?
ਬਸ ਮਿੰਟ ਹੀ ਹੋ ਜਾਂਦੀ ਹੈ ਤਾਂ ਇਹ ਤਾਂ ਬੜੀ ਜਲਦੀ ਬਣਦੀ ਆ।
ਹੈਂ?
ਇਹ ਜਲਦੀ ਬਣਨ ਵਾਲੀ ਸਬਜ਼ੀ ਆ।
ਹੂੰ। ਇੱਧਰ ਵੇਖੋ, ਸਾਡਾ ਇੱਕ ਆਹ ਫਰਿੱਜ 'ਚੋਂ ਨਾ ਲੈ ਕੇ ਚਮਚਿਆਂ ਨਾਲ ਤੇ ਤਾਂ ਉਤਲੇ ਬਰਫ ਵਾਲੇ ਦਰਾਜ 'ਚੋਂ ਤੇ ਬਰਫ ਖਾਂਦਾ ਸਾਡਾ ਨਿੱਕਾ। ਇਹਦੇ ਬਾਰੇ ਦੱਸੋ ਸਾਨੂੰ ਕਮੈਂਟ ਕਰਕੇ, ਇਹ ਸਹੀ ਖਾਂਦਾ ਕਿ ਗਲਤ ਕਰਦਾ ਕੰਮ ਇਹ? ਇਹ ਬਾਹਲਾ ਭੈੜਾ ਜੀ ਇਹ। ਤੇ ਸਾਡੀ ਗੁਰਪਿਆਰ ਉਹ ਆਈ ਗੇੜਾ ਕੱਢ ਕੇ, ਉਹ ਜਦੋਂ ਹੰਭ ਜੇ ਗਈ, ਉਹ ਭੂਰਾ ਲੈ ਕੇ ਪੈ ਚੁੱਕੀ ਹੈ ਤੇ ਖੜੀ ਮੰਮੀ ਨਾਲ ਗੁੱਸੇ ਹੋਈ ਹੈ, ਪਤਾ ਨਹੀਂ ਕੋਈ ਕਾਰ ਕੀ ਹੋਇਆ ਹੈ। ਹੈਂ? ਕੀ ਕੀ ਹੋਇਆ
ਮੰਮਾ ਦਾ ਕੁਛ ਨਹੀਂ ਹੋਇਆ।
ਪਤਾ ਨਹੀਂ, ਗੁੱਸੇ ਦੇ ਮੂੰਹ ਜਿਹਾ ਬਣਾ ਕੇ ਪੈ ਗਈ।
ਮੈਨੂੰ ਆਵਾਜ਼ ਬੰਦ ਕਰ ਕੂਲਰ ਦੀ।
ਕੂਲਰ ਬੰਦ ਕਰਕੇ ਆ ਪੁੱਤ, ਉਵੇਂ ਛੱਡਿਆ ਉਹਨਾਂ ਤੂੰ ਕੂਲਰ ਬੰਦ ਕਰਿਆ। ਵਾਹਿਗੁਰੂ ਤੇਰਾ ਹੀ ਆਸਰਾ। ਲਓ ਜੀ, ਸਬਜ਼ੀ ਸ਼ਿਮਲਾ ਮਿਰਚ ਦੀ ਤਿਆਰ ਹੈ। ਵਾਹਿਗੁਰੂ, ਕੋਈ ਯਾਦ ਕਰਦਾ ਆਪਾਂ ਨੂੰ, ਕੋਈ ਕੋਈ ਯਾਦ ਕਰਦਾ, ਇੰਨਾ ਟਾਈਮ ਹੋ ਗਿਆ ਮਿਲਦਾ। ਪਹਿਲਾਂ ਤਾਂ ਹੈ ਨਹੀਂ ਸੀ ਆਪਣੇ ਕੋਲੇ ਸਾਧਨ, ਉਦੋਂ ਤਾਂ ਹਰੇਕ ਫੋਨ ਲਾਉਂਦਾ ਸੀ ਵੀ ਆਓ ਆਓ, ਹਨਾ।
ਹੂੰ।
ਜਦੋਂ ਦਾ ਸਾਧਨ ਲੈ ਲਿਆ, ਮੈਂ ਤਾਂ ਨਾ ਫੋਨ ਆਉਣੋਂ ਹਟ ਗਏ। ਇਹ ਵੀ ਠੀਕ ਹੈ ਯਾਰ,
ਪਹਿਲਾਂ ਪਤਾ ਸੀਗਾ ਕਿਹੜਾ ਆ ਸਕਦੇ ਆ, ਹੁਣ ਪਤਾ ਵੀ ਆ ਜਾਣਗੇ ਘੱਟ ਘੱਟ।
ਆ ਜਾਣਗੇ। ਆਹ ਰੌਲਾ ਬਈ। ਨਹੀਂ, ਮੈਂ ਕਿਤੇ ਕਿਤੇ ਸੋਚੀ ਜਾਂਦਾ ਬਈ ਜਦੋਂ ਤਾਂ ਸਾਡੇ ਕੋਲ ਗੱਡੀ ਸੀ ਉਦੋਂ ਤਾਂ ਆ ਜਾਓ ਬਈ, ਹੁਣੇ ਆ ਜਾਓ, ਅਭੀ ਆਓ। ਤੇ ਜਦੋਂ ਹੁਣ ਕੋਈ ਸਾਡਾ ਸਾਧਨ ਆ, ਹੁਣ ਕੋਈ ਕਹਿੰਦਾ ਹੀ ਨਹੀਂ ਆਇਓ, ਫੋਨ ਤੇ ਕਹਿਣਾ ਠੀਕ ਠਾਕ ਆ। ਮਹਿੰਗਾਈ ਵਾਲੀ ਹੈ ਬਈ, ਵੱਸ ਨਹੀਂ ਕਿਸੇ ਦੇ। ਇੱਕ ਇੱਧਰ ਬਾਗੜ ਬਿੱਲਾ ਜੀ, ਉਹ ਵੀ ਆਵੇ ਇੱਧਰ ਫਰਿੱਜ ਨੂੰ ਚੁੰਬੜਿਆ ਪਿਆ ਤੇ ਇਹ ਬਾਗੜ ਬਿੱਲਾ ਕੱਲੀ ਬਰਫ਼ ਖਾਂਦਾ। ਉਦੋਂ ਚੋਂ ਨਾ ਪੁੱਤ ਇਹ ਨਾ ਖਾਇਆ ਕਰ, ਇਹ ਤਾਂ ਦੂਜਾ ਇਹ ਕੀ ਉਹਦਾ ਨਾਂ ਲੈਂਦੇ ਆ
ਹਾਏ
ਕੀ।
ਚਮਚਾ
ਲੈ ਵੀ ਸਾਡੀ ਅਸੀਂ ਲਿਆਂਦਾ ਚਾਹ ਦਾ ਪੈਕਟ।
ਇਹਦੇ ਵਿੱਚ ਜੇ ਕੈਂਚੀ ਲੈ ਕੇ ਆਓ, ਦੇਖੋ ਕੀ ਹੈ
ਲਿਆ ਲਿਆ ਕੈਂਚੀ ਲਿਆਓ ਕਰਾ ਦੋ ਦਾ ਬਣ ਛੱਕ ਜਾਂ ਇਹ ਕੜਛੀ ਤੇ ਖੁਸ਼ ਹੁੰਦੀ ਹੁੰਦੀ ਆ ਜਾਂ ਚਮਚੇ ਤੇ। ਨੰਨੂ ਕੀ ਗੱਲ ਆ, ਤੈਨੂੰ ਕੀ ਹੋ ਗਿਆ ਕੁੜੇ?
ਹੈਗਾ ਕੁਛ।
ਮਨਵੀਰ ਇੱਥੇ ਪਈ ਆ ਕਾ- ਕੈਂਚੀ।
ਮਸ਼ੀਨ ਮਸ਼ੀਨ ਕੋਲੇ ਹੀ।
ਮਸ਼ੀਨ ਕੋਲੇ ਪਈ ਆ।
ਅੱਜ ਮੌਸਮ ਥੋੜਾ ਜਿਹਾ ਸਾਫ਼ ਜਿਹਾ ਹੁੰਦਾ ਦੀਂਦਾ।
ਹਮ ਕੱਟेंगे, ਹਮ ਕੱਟेंगे।
ਜੀ ਮਾਂ ਪੁੱਤ ਹੁਣ ਕੈਂਚੀ ਨਾਲ ਇਹਦਾ ਮੂੰਹ ਕੱਟ ਰਹੇ ਆ ਚਾਹ ਪੱਤੀ ਵਾਲੇ ਪੈਕਟ ਦਾ। ਇਹਦੇ 'ਚ ਵੇਂਹਦੇ ਆ ਵੀ ਕੀ ਚੀਜ਼ ਨਿਕਲਦੀ ਹੈ, ਕੀ ਨਹੀਂ ਹੈ।
ਮਾੜੀ ਜੋ ਖਿੱਚ ਕੇ।
ਵੱਧ ਤੋਂ ਵੱਧ ਪਲਾਸਟਿਕ ਦਾ ਚਮਚਾ ਹੋਊਗਾ, ਹੋਰ ਤਾਂ ਇਹਦੇ ਸਿਵਾ ਕੁਛ ਨਹੀਂ ਹੋਊਗਾ ਜੀ।
ਚਲੋ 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 ਚਲੋ।
ਕੀ ਨਿਕਲਿਆ ਵੀ?
ਚਮਚਾ।
ਵਾਹ ਬਾਈ ਵਾਹ ਵਾਹ! ਇਹ ਹੈ ਜੀ ਚਾਹ ਪੱਤੀ ਵਾਲੇ ਪੈਕਟ ਕੋ।
ਐ ਕਿ ਫੁੱਲਾਂ ਵਾਲਾ ਚਮਚਾ ਨਹੀਂ ਨਿਕਲਿਆ, ਅੱਗੇ ਫੁੱਲਾਂ ਵਾਲਾ ਚਮਚਾ ਨਿਕਲਦਾ ਹੁੰਦਾ ਏ।
ਹੁਣ ਆਵਾ ਨਾ
ਫੁੱਲ ਬਣਾਏ ਹੁੰਦੇ ਆ ਬੜਾ ਸੋਹਣੇ।
ਆ ਜਿਹੜੇ ਅੱਗੇ ਵੱਡੇ ਪੈਕਟ ਆਉਂਦੇ ਨੇ, ਉਹਨਾਂ 'ਚ ਵੀ ਬਹੁਤ ਕੁਝ ਕੜਛੀਆਂ ਹੁੰਦੀਆਂ ਉਹਦੇ 'ਚ, ਉਹ ਚਮਚੇ ਹੁੰਦੇ ਉਹਦੇ ਵਰਗੇ।
ਹਾਂਜੀ ਹਾਂਜੀ, ਮੈਂ ਜੀ ਇਹਨੂੰ ਜੀ ਭਰਨ ਲੱਗਿਆ ਜੀ।
ਲੈ ਹੁਣ ਮਨੀ ਲੱਗਾ ਚਾਹ ਵਾਲਾ ਪਾਉਣ ਉਹਦੇ 'ਚ, ਪੀਪੀ 'ਚ। ਪਤਾ ਹੌਲੀ ਹੌਲੀ ਹੌਲੀ, ਇਹ ਨਾ ਹੋਵੇ ਕੰਮ ਕਰਦੇ ਨੂੰ ਚਵਾ ਦੇਈ। ਇਹਦੇ ਨਾਲ ਕਿੰਨਾ ਟਾਈਮ ਲੰਘਦਾ ਪੀਪੇ ਡੱਬੇ 'ਚ?
ਮਹੀਨਾ ਕੱਢ ਲੈਣਾ, ਮਹੀਨਾ ਦੋ ਮਹੀਨੇ ਚੱਲੇ।
ਇਹ ਤਾਂ ਵਧੀਆ ਹੈ। ਨੰਨੂ, ਕੀ ਗੱਲ ਆ ਤੈਨੂੰ? ਕੁੜੇ ਨੰਨੂ, ਨੰਨੂ, ਕੀ ਗੱਲ ਆ ਪੁੱਤ? ਕੀ ਦੱਸਦਾ? ਬੋਲੋ। ਓ ਨੰਨੂ, ਨੰਨੂ ਦਾ ਮੈਂ ਪਤਾ ਲੈਣਾ ਜੀ ਜਾ ਕੇ। ਸਾਡੀ ਨੰਨੂ ਖੇਡਦੀ ਖੇਡਦੀ ਆ ਕੇ ਸੌਂ ਗਈ। ਨਹੀਂ ਜੀ, ਹਜੇ ਨਹੀਂ ਕੁਛ ਹੋਇਆ, ਹਜੇ ਠੀਕ ਹੈ ਜੀ। ਵੇਖੋ ਨੰਨੂ, ਸਤਿ ਸ੍ਰੀ ਅਕਾਲ ਬੁਲਾਓ ਬਈ, ਸਤਿ ਸ੍ਰੀ ਅਕਾਲ ਬੁਲਾਓ। ਸਾਡੀ ਕੁੜੀ ਥੱਕ ਜਾਂਦੀ ਹੈ। ਨਾ ਪੁੱਤ, ਪੈਣਾ ਨਹੀਂ ਹੁਣ, ਪੈਣ ਦਾ ਟਾਈਮ ਹੁਣ ਛੇ ਤਾਂ ਵੱਜ ਗਏ। ਨਾ ਵੀ ਨਾ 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 ਨਾ, ਇਹ ਗੱਲ ਨਹੀਂ ਹੋਣੀ ਜੀ। ਮੈਂ ਆ ਨਾ ਤੈਨੂੰ ਫੇਰ ਤੂੰ ਉਹੀ। ਹੋਰ ਉੱਠੋ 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 ਮੇਰਾ ਪੁੱਤ, ਉੱਠੋ।
ਮੇਰਾ ਚਿੱਤ ਨਹੀਂ ਠੀਕ।
ਹੈਂ, ਕੀ ਹੁੰਦਾ ਹੈ ਨੰਨੂ? ਕੀ ਦੱਸਦਾ ਮੈਨੂੰ ਦੱਸ ਪਿਆ, ਆਪਾਂ ਦਵਾਈ ਲੈਣ ਚੱਲਾਂਗੇ।
ਮੇਰਾ ਚਿੱਤ ਨਹੀਂ ਠੀਕ।
ਹੈਂ?
ਮੇਰਾ ਚਿੱਤ ਨਹੀਂ ਠੀਕ।
ਕੀ ਕੰਮ ਨਹੀਂ ਕੀਤਾ?
ਨਹੀਂ, ਮੇਰਾ ਚਿੱਤ ਨਹੀਂ ਠੀਕ।
ਚਿੱਤ ਨਹੀਂ ਠੀਕ ਆ? ਚਿੱਤ ਨੂੰ ਕੀ ਹੋਇਆ? ਬੋਲੋ ਵੀ, ਕੀ ਬਿਮਾਰੀ ਹੈ? ਜੇ ਤਾਂ ਚਿੱਤ 'ਚ ਭਾਈ ਦੱਸੋ ਕੋਈ ਗੱਲਬਾਤ ਆ ਤੇ ਉਸ ਹਿਸਾਬ ਨਾਲ ਹੀ ਹੱਲ ਕਰਾਂਗੇ ਜ਼ਰੂਰ। ਬੋਲੋ, ਬੋਲ, ਕੀ ਕੀ ਦੱਸਦਾ ਬੋਲ। ਹੈਂ ਨੰਨੂ, ਉੱਠੋ ਬਈ ਪੁੱਤ, ਐ ਨਹੀਂ ਕਰੀਦਾ ਹੁੰਦਾ, ਬਹੁਤ ਅੱਛਾ ਬੱਚਾ ਹੈ। ਏ ਨੰਨੂ, ਹੁਣ ਤਾਂ ਪੁੱਤ ਮੀਂਹ ਪੈ ਗਿਆ, ਹੁਣ ਤਾਂ ਇੰਨੀ ਗਰਮੀ ਆਵੇ। ਦੋ ਤੂੰ ਤਾਂ ਪੂਰਾ ਕੱਢ ਲਿਆ, ਲਾ ਇਹਨੂੰ।
ਹਵਾ ਵੱਜੂਗੀ ਤੇਰੇ, ਫੇਰ ਨਾ ਕਿ ਦੱਸਿਆ ਨਹੀਂ। ਨਹੀਂ ਜੀ, ਇਹ ਨਹੀਂ ਮੰਨ ਰਹੀ। ਆਪਾਂ ਇਹਨੂੰ ਕਿਹਾ ਸੀਗਾ ਆ ਵੀ ਗੈਸ ਮੈਂ ਛੋਟ ਆਈ ਆਈ ਜਿੰਨਾ ਕਿ ਤੇਰਾ ਛੱਡਿਆ ਗੈਸ ਹੁਣ ਉਹਨਾਂ ਕੁ ਛੱਡਿਆ ਹੋਇਆ ਸੀ। ਤੇ ਹੁਣ ਗੈਸ ਵਧੀਆ ਚੱਲਦਾ, ਕਿਤੇ ਅਚਨਚੇਤ ਮਾੜਾ ਮੋਟਾ ਰਹਿ ਗਿਆ ਹੋਊ ਹਨਾ।
ਹੂੰ।
ਹਜੇ ਉਹ ਨਾ ਉਹ ਮੈਂ ਤਾਂ ਆਪਦੇ ਜਾਣੇ ਮੈਂ ਬੰਦ ਕਰਕੇ ਗਿਆ ਸੀ। ਸਤਿ ਸ੍ਰੀ ਅਕਾਲ ਜੀ। ਪੈਪ ਨਿੱਕੇ ਜਿਹਾ ਮੁੰਡਾ ਹੁਣ ਕਾਰੀਗਰ ਆਇਆ। ਜੱਗੇ ਆਈ ਯਾਰ ਮਾੜਾ ਜਿਹਾ,
ਉਹ ਇੱਟਾਂ ਪੱਟੀਆਂ ਪਈਆਂ ਯਾਰ। ਜਗ੍ਹਾ ਆਈ ਹੋਣਾ ਓਏ। ਆ ਜਾ ਬਾਈ ਨੂੰ।
ਜੱਗੇ ਆਈ ਕਰਾ ਯਾਰ।
ਯਾਰ ਕੀ ਗੱਲ?
ਯਾਰ ਉਹ ਪੈਰ
ਲੈ ਕਿੱਥੇ ਕੱਟਣੀ? ਮੇਰੇ ਤਾਂ ਉੱਤੋਂ ਦੀ ਜਾ ਲੈਂਦਾ ਪੈਰ, ਇੱਕ ਤੰਬਾ ਵਿਚਾਲੇ ਲਾ ਕੇ।
ਪਰ ਸਕੂਟਰੀ ਸਟਾਰਟ ਕਰ ਲਿਆ ਇੱਥੇ, ਸਕੂਟਰੀ ਸਟਾਰਟ ਕਰ ਲਿਆ ਮੈਂ ਕਿਹਾ।
ਹੈ।
ਸਕੂਟਰੀ ਨਾਲ ਥੋੜਾ ਕੱਸਿਆ ਜਾਣਾ।
ਉਹ ਤੂੰ ਵਿਚਾਲੇ ਖੜ ਕੋਈ ਚੀਜ਼ ਲਾ ਕੇ।
ਤੂੰ ਕੰਧ ਸਟਾਉਣੀ ਜਿਹੜੀ ਚਾਰ ਇੰਚ ਉੱਤੇ ਕਰ।
ਉਹ ਡਿੱਗ ਪੈਣੀ ਆ, ਮੈਂ ਆਵੇ ਇੱਟਾਂ ਪੱਟੀਆਂ ਇੱਥੇ ਮੇਰਾ ਹੱਥ ਰੱਖਿਆ। ਉਧਰੋਂ ਪੈਪ ਢਿੱਲਾ ਹੁੰਦਾ ਨਾ ਥੋੜਾ ਜਿਹਾ ਤਾਂ।
ਜੋੜ ਜਾੜ ਤਾਂ ਨਹੀਂ ਕੋਈ ਅੱਜ
ਮੈਂ ਤਾਂ ਕਹਿੰਦਾ ਉਧਰੋਂ ਪੈਪ ਢਿੱਲਾ ਕਰਦੇ, ਮੈਂ ਇਧਰੋਂ ਕਰ ਦਿੰਦਾ।
ਉਧਰੋਂ ਬਸ।
ਉਹ ਤਾਂ ਬਾਹਰ ਜਾਣਾ ਪੈਣਾ ਇੱਥੇ ਹੋਣਾ।
ਉਹ ਤੂੰ ਗਲਤ ਕੀਤਾ ਜੱਗੇ ਬਈ, ਤੂੰ ਵਿਚਾਲੇ ਖੜ ਕੇ ਨਾ ਕੋਈ ਚੀਜ਼ ਲਾ ਦੇ ਥੱਲੇ, ਫੁੱਟ ਸੁੱਟੀ ਇਹਦੀ। ਥੱਲੇ ਉਤਰ ਜਾ, ਇੱਥੋਂ ਖਿੱਚਿਆ ਨਹੀਂ ਜਾਣਾ ਪਿਆ ਬਸ। ਜ਼ੋਰ ਨਹੀਂ ਪੈਂਦਾ।
ਹੌਲੀ ਹੌਲੀ ਹੌਲੀ,
ਯਾਰ ਤੇ ਮੇਰਾ ਤਾਂ ਕਿੱਲੇ ਚ ਫਸਾ ਦਿੰਦੇ ਆ।
ਕੰਧ ਚੋਂ ਬਚਿਓ।
ਉੱਥੇ ਹੀ ਆ, ਉੱਥੇ ਹੀ ਜਾਂਦਾ।
ਆ ਚੈਨਰ ਚ ਹੀ ਪਾ ਦੇ,
ਇਹ ਕਿੰਨੇ ਪੈਣਾ ਇੱਥੇ ਨਿਕਲ ਜਾਣਾ ਫਿਰ ਕੋਈ ਘੰਟਾ ਲੱਗਣਾ
ਤਾਂ ਨਹੀਂ ਗੱਸ ਆ ਜਾਂਦਾ ਮਾੜਾ ਜਿਹਾ।
ਹਾਂ, ਦੱਸਿਆ ਤੇ ਹੌਲਾ ਹੀ ਆ।
ਤਾਂ ਨਹੀਂ ਤਾਂ ਚੱਕਿਆ ਨਹੀਂ ਜਾਂਦਾ। ਤੂੰ ਐਂ ਕਰ, ਇੱਕ ਤਾਰ ਪਈ ਹੋਣੀ ਯਾਰ ਉਹ ਉੱਥੇ, ਉਹਦੇ ਨਾਲ ਤਾਰ ਜੋੜ ਕੇ ਫੜ ਲੈਂਦੇ।
ਹਾਂ, ਰੁਕ ਜਾ ਯਾਰ, ਉਧਰੋਂ ਨਾ ਕਰ।
ਹੌਲੀ।
ਮੈਂ ਕਹਿੰਦਾ ਚੜ ਕੇ ਨਾ ਕੋਠੇ ਤੇ ਉਹ ਤਾਰ ਉਹ ਢਿੱਲੀ ਕਰਦੀ ਦੂਜੀ ਉਧਰੋਂ ਐ ਨੂੰ ਆਜੋ, ਇਧਰੋਂ ਕਿਰਾਂ ਕੁੰਡੀ ਚ ਫਸਾ ਦਿਆਂਗੇ ਤੇ ਜਾਂ ਇੱਕ ਤਾਰ ਦੇ ਦਿਆਂਗੇ, ਪੱਕਾ ਹੀ ਕੰਮ ਕਰ ਦੇਣਾ ਫਿਰ ਤੈਨੂੰ।
ਤਾਰ ਕਿੱਧਰਲੇ ਪਾਸੇ ਪਈ ਆ?
ਤਾਰ ਆ ਵੀ ਇੱਥੇ ਫਸਾ ਦਿੰਦੇ ਉਹਦੇ ਵਿੱਚ, ਬੱਬੂੰਗਾ ਮਾਰ ਕੇ ਖਿੱਚ ਕੇ ਪਾ ਦਿੰਦੇ।
ਆ ਬਚੀ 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 ਬਚੀ, ਕਿੱਥੇ ਤਾਰ ਪਈ ਆ?
ਤਾਰਾਂ ਆ ਵੀ ਪੰਗਾ ਨਾਲ ਹੀ ਆ ਪੰਗਾ ਤਾਰਾਂ।
ਆ ਵੇ ਇੱਧਰ ਤੇ ਜਾੜਾ ਜੱਗੇ। ਲਓ ਵੀ ਇੱਕ ਮਿਸਤਰੀ ਉਤਰਿਆ, ਇੱਕ ਲੱਗਾ ਪਿਆ ਜੇ। ਤੇ ਆਹ ਟਾਹਲੀ ਹੋ ਗਈ ਆਪਣੀ ਖਰਾਬ, ਹੋ ਗਈ, ਫੁੱਟੀ ਆਉਂਦੀ ਹੈ।
ਉੱਥੇ ਹੀ ਆ ਜਾਣਾ।
ਹੂੰ
ਰੌੜੀ ਕਿੱਥੇ ਤੇਰੀ?
ਸੋਟੀ ਨਾ ਚੱਕ।
ਉਹ ਵੀ ਪਈਆਂ ਮੰਜੇ ਤੇ, ਉਹ ਮੰਜੇ ਤੇ ਪਈਆਂ।
ਦੀਪੇ, ਇਹਨੂੰ ਬਾਹਲਾ ਕੱਸ ਨਾ ਪਾਈ।
ਕਿਹਨੂੰ?
ਆਹ ਕੰਧ ਨੂੰ ਪੁੱਤ।
ਕੰਧ ਹੀ ਤਾਂ ਫੜੀ ਆ ਥੱਲਿਓਂ, ਤਾਂ ਹੀ ਤਾਂ ਖੜਾ।
ਦੂਜੂ ਦੂਜੂ ਲਾ, ਦੂਜੂ ਕੱਛ ਵਾਲਾ ਪਾਸਾ ਲਾ ਇਹਨੂੰ। ਹਾਂ,
ਆ ਗਈ।
ਹੂੰ, ਉੱਥੇ ਹੀ ਜਾਂਦੀ ਹੈ, ਉੱਥੇ ਹੀ ਰਹਿੰਦੀ ਹੈ।
ਰੋ ਜਾ ਉਧਰ ਉੱਤੇ ਚੜਨਾ ਪੈਣਾ, ਉਧਰ ਤਾਰ ਢਿੱਲੀ ਕਰ ਦਿੰਦੇ ਥੋੜੀ ਜਿਹੀ। ਹੁਣ ਉੱਤੇ ਚੜ ਜਾ।
ਚੜ੍ਹ ਜਾ।
ਅੱਛਾ, ਤਾਰ ਆ ਬਿਨਾਂ ਪਾ ਕੇ ਬਹੁਤ ਚਲਾ।
ਰੱਸੀ ਪਈ ਆ।
ਲੈ ਬਾਈ ਜੱਗਾ ਤੇ ਦੀਪਾ ਬਰਾੜ।
ਇਧਰੋਂ ਪਾ ਵੀ ਤਾਂ ਕੱਚੇ ਸੌਖਾ ਹੈ। ਫਿਰ ਤਾਂ ਦੇ ਵਈ ਦਿਨ ਘਾਲੇ ਭਾਂ ਤਿੰਨ ਵਜੇ ਦੀ।
ਬਸ ਇੱਧਰ ਦੀ ਕਰਤੀ ਆ।
ਹੂੰ, ਤਿੰਨ ਵਜੇ ਦਿਨ ਘਾ ਕੇ ਤੈਨੂੰ ਕਰ ਦੇ ਬਾ। ਇੱਕ ਤਾਂ ਜਮਾਂ ਹੀ ਆਹ ਗਾਰਾ ਲਵਾਈ ਬੈਠਾ, ਗਾਰੇ ਦੀ ਵੀ ਅੱਟ ਹੁੰਦੀ ਹੈ।
ਕੋਲ ਨੂੰ ਕੰਮ ਇਹਨਾਂ ਦੇ ਕੱਚੇ ਇੱਟ ਦੇ।
ਹੂੰ,
ਬਹੁਤ ਆ।
ਬਹੁਤ ਆ, ਬਹੁਤ ਆ।
ਇਹਨਾਂ ਨੇ ਕਿਹੜਾ ਤੂੜੀ ਵਾਲੀ ਟਰਾਲੀ ਲੰਘਾਉਣੀ ਹੈ।
ਭੈਣ ਚੋ ਖੜਾ ਹੀ ਨਹੀਂ ਜਾਂਦਾ ਇੱਥੇ।
ਸਕੂਟਰੀ ਲੈ ਜਾ ਉੱਥੇ ਕੋਲੇ
ਸਕੂਟਰੀ ਤਾਂ ਨੀਵੀਂ ਰਹਿ ਜਾਣੀ ਹੈ, ਸਕੂਟਰੀ ਤਾਂ ਕੀ ਕਰੂਗਾ?
ਤੇ ਸਕੂਟਰੀ ਤੇ ਖੜ ਕੇ ਕੱਸ ਦੂਗਾ।
ਲੈ, ਦੱਸ ਦੇ ਕਿੱਥੇ ਆ।
ਹੌਲੀ ਹੌਲੀ ਆਏ ਤੇ ਨਾ ਛੱਡ ਦਈਏ ਨਾ, ਕੱਚੀਆਂ।
ਮੇਰੀ ਝੂਟੀ ਜਾਂਦਾ ਪੀਂਘਾਂ ਹੁਣ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਦੇਖੋ ਜੀ ਪੀਂਘ ਨੱਚਦੀ। ਹਾਂਜੀ, ਮੈਂ ਵੀ ਤੁਹਾਨੂੰ ਝੂਟ ਕੇ ਦਿਖਾਉਣਾ ਹਾਂ ਜੀ। ਮੈਂ ਹੌਲੀ ਹੌਲੀ ਝੂਟਦਾ, ਫਿਰ ਦੇਖੋ ਜੀ ਵੱਡੀ ਬੋਲ।
ਇਹ ਪਰ ਮੇਰੇ ਜਿੱਡੀ ਤਾਂ ਨਹੀਂ ਝੂਟ ਸਕਦਾ, ਮੈਂ ਪਰਲੇ ਪਾਸੇ ਨੂੰ ਝੂਟਦੀ ਸੀ, ਕਿਉਂਕਿ ਇੱਧਰ ਜਿਹੜਾ ਪੱਤੇ ਨਹੀਂ ਗੇ ਇੱਧਰਲੇ, ਕਿਉਂਕਿ ਆਹ ਵਾਲੇ ਪੱਤਿਆਂ ਤੱਕ, ਆਹ ਜਿਹੜੇ ਤਾਹ ਵਾਲੇ ਪੱਤੇ ਆ, ਇੱਥੇ ਮੇਰੇ ਪੈਰ ਲੱਗਦੇ ਸੀਗੇ, ਤਾਂ ਹੀ ਕਰਕੇ ਕਹਿੰਦੀ ਆ। ਫਿਰ ਮੈਂ ਉੱਧਰ ਨੂੰ ਜਾਂਦੀ ਆ ਤੇ ਇੱਥੇ ਮੇਰਾ ਸਿਰ ਲੱਗਦਾ ਆਹ ਵਾਲੇ ਪੱਤਿਆਂ ਤੇ, ਆਹ ਵਾਲੇ ਪੱਤਿਆਂ ਤੇ, ਕਿਉਂਕਿ ਮੈਨੂੰ ਨਾ ਬਾਹਲੀ ਆਦਤ ਆ ਵੱਡੇ ਚਲਾਉਣ ਦੀ। ਹਾਂ, ਉਹ ਜਾਂਦੀ ਆ ਜੀਪ ਜੀ। ਮੇਰਾ ਜਿਹੜਾ ਤਾਏ ਦਾ ਮੁੰਡਾ ਏ, ਮੇਰੀ ਵੱਡੀ ਮੰਮੀ ਦਾ ਮੁੰਡਾ, ਉਹ ਸਿੱਧੀ ਨੇ ਆਪਾਂ ਨੂੰ ਪਾਪਾ ਜੀ, ਆਪਾਂ ਪਾਪਾ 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 ਕੋਲ ਚੱਲਦੇ ਆ। ਅੱਲਾ ਵੀ ਪਾਪਾ ਸੱਦਦੇ ਆ, ਹੁਣ ਚੱਲੀਏ ਨਾ। ਉਹ ਦੀਪੇ ਨੂੰ ਸੱਦਦੇ ਆ, ਉਹ ਹਨਾ ਮੇਰੇ ਵੱਡੀ ਮੰਮੀ ਦੇ ਮੁੰਡੇ ਨੂੰ ਸੱਦਦੇ ਆ, ਕਿਉਂਕਿ ਮੈਂ ਵੀ ਉਹਨੂੰ ਭਰਾ ਮੰਨ ਮੰਨਦੀ ਹਾਂ ਤੇ ਸਕਾ ਤਾਂ ਨਹੀਂ, ਵੈਸੇ ਮੈਂ ਭਰਾ ਮੰਨਦੀ ਹਾਂ।
ਘੰਟਾ ਵੀ ਲੱਗਣਾ ਉਹ ਉਹ ਇੱਕ ਝਮੂਕਾ ਪਾ ਕੇ ਆ ਜਾਣਾ ਬਈ।
ਮੈਨੂੰ ਠੀਕ ਆ, ਪਾਪਾ ਮੈਨੂੰ ਸੱਦਦੇ ਆ। ਉਹ ਵੀ ਉਹ ਸਾਡੀ ਬਾਰੀ ਹੈਗੀ ਉੱਧਰੋਂ ਹੋਮ ਕਰਕੇ ਦਿਖਾਉਂਦੇ ਆ। ਉਹ ਬਾੜੀ 'ਚ ਖੜੇ ਪਾਪਾ।
ਉਹ ਸਾਨੂੰ ਹੁਣ ਬਾਰੀ ਚੋਂ ਭੇਜ ਦਿੰਦੇ ਹੁੰਦੇ ਇੱਧਰ। ਹੋਮ ਕਰਕੇ ਦਿਖਾਇਆ ਤੁਹਾਨੂੰ, ਇੱਧਰ ਤੋਂ ਨਹੀਂ ਦਿਖਾ ਸਕਦੀ ਸੀ। ਚਲੋ ਬਈ, ਹੁਣ ਮਣੀ ਮੇਰੀ ਵਾਰੀ।
ਹੁਣ ਉਧਰ ਨੂੰ ਝੂਟ ਕੇ ਵੇਖ।
ਪੰਪ ਨਾਲ ਭਰ ਕੇ ਵੇਖ ਲਓ ਜਾਂ।
ਉਧਰ ਨੂੰ ਵੱਡੇ ਆਉਂਦੇ ਆ। ਮੈਂ ਕਿਹਾ ਹੁਣ ਮੇਰੀ ਵਾਰੀ ਕਦੋਂ ਆਊਗੀ? ਚੱਲੋ ਬਈ ਚੱਲੋ।
ਹਾਂ ਚਾਚਾ।
ਉਹਦਾ ਹੈ ਨਾ ਮੇਰਾ ਡੈਡੀ ਚਾਚਾ ਲੱਗਦਾ ਹੈ। ਇਹਦਾ ਇਹਦੀ ਵੱਡੀ ਮੰਮੀ ਮੇਰੀ ਵੱਡੀ ਮੰਮੀ ਲੱਗਦੀ ਸੀ। ਇਹਦਾ ਮੇਰਾ ਡੈਡੀ ਹੈ ਮੇਰਾ ਤਾਇਆ ਲੱਗਦਾ ਸੀ। ਸਕਾ ਤਾਇਆ, ਸਕਾ ਨਹੀਂ ਆ, ਪੂਰਾ ਸਕਾ ਨਹੀਂ ਆ।
ਹਾਏ ਟੇਡਾ ਟੇਡਾ ਪਿੰਗਾ, ਹਾਏ ਟੇਡਾ ਪਿੰਗਾ।
ਮਣੀ ਰੋਕਣ ਲੱਗਾ ਹੁਣ ਪੀਂਘ। ਚੱਕੋ ਬਈ, ਇੱਕ ਪੈਰ ਨਾਲ ਰੋਕਦਾ ਏ ਜਾਣ ਕੇ। ਆ ਵੇਖੋ, ਰੋਕ ਲੈ, ਰੋਕ ਲੈ, ਰੋਕ ਲੈ, ਰੋਕ ਲੈ, ਰੋਕ ਲੈ, ਰੋਕ ਲੈ, ਬਸ। ਚੱਕੋ ਬਈ। ਦੁਨੀਆ ਮੈਂ ਝੂਟੇ ਝੂਟੇ ਬਾਟੇ। ਲੋ ਭਾਈ, ਪੀਂਘਾਂ ਦੇ ਨਜ਼ਾਰੇ ਹਨਾ ਵੀ, ਪੀਂਘਾਂ ਦੇ ਨਜ਼ਾਰੇ ਆਉਂਦੇ ਰਹਿੰਦੇ। ਬਾਏ ਬਾਏ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਚੜ੍ਹ ਗਿਆ ਸਾਉਣ ਦਾ ਮਹੀਨਾ। ਆ ਵੇਖੋ ਜੀ, ਆਪਾਂ ਝੂਟਣ ਲੱਗੇ ਪੀਂਘ। ਆ ਵੇਖੋ ਜੀ, ਇੱਕ ਤੁਹਾਨੂੰ ਇੱਕ ਤੁਹਾਨੂੰ ਪੁਆਇੰਟ ਸਿਖਾਉਂਦੇ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਚੜ੍ਹ ਗਿਆ ਸਾਉਣ ਦਾ ਮਹੀਨਾ, ਅਸੀਂ ਝੂਟਣ ਲੱਗੇ ਪੀਂਘਾਂ। ਹੁਣ ਵੇਖੋ ਜੀ ਕਿੰਨੀ ਚੜਾਉਂਦੇ ਪੀਂਘ ਆਪਾਂ। ਆ ਵੇਖੋ ਜੀ, ਪਹਿਲਾਂ ਆਪਾਂ ਗੁੱਤਨੀਆਂ ਬੰਨ੍ਹ ਲਈਏ, ਫੇਰ ਚੜਾਵਾਂਗੇ। ਆ ਦੇਖੋ ਜੀ, ਆਪਾਂ ਬੰਨ੍ਹਣ ਲੱਗੇ ਹੁਣ ਗੁੱਤਨੀਆਂ, ਬੰਨ੍ਹ ਲਈਆਂ। ਇਹਨੂੰ ਕਈ ਕਈ ਲੋਕੀ ਕਰੇਲੇ ਕਹਿ ਦਿੰਦੇ ਆ, ਸਮਝ ਲਓ ਕਰੇਲੇ ਆ। ਸਕੂਲ ਦਾ ਕੰਮ ਅਸੀਂ ਕਰਦੇ ਨੇ ਰਾਤ ਨੂੰ। ਆ ਦੇਖੋ ਜੀ, ਹੌਲੀ ਹੌਲੀ ਪੀਂਘ ਚੜਾ ਦੇਣੀ ਆ ਮੈਂ ਏਦਾਂ ਵੱਡੀ ਕਰਕੇ। ਆ ਦੇਖੋ, ਹੂ ਕਈ ਕਹਿੰਦੇ ਨੀ ਹੁੰਦੇ, ਪੀਂਘਾਂ ਚੜ੍ਹ ਗਈਆਂ ਸਾਉਣ ਦਾ ਮਹੀਨਾ, ਬੱਦਲ ਛਾਏ ਤਾਂ ਆ ਗਈ ਸੌਂਗਾ ਪੀਂਘਾਂ। ਅੱਜ ਚੜ੍ਹ ਗਿਆ ਸਾਉਣ ਦਾ ਮਹੀਨਾ, ਪੀਂਘਾਂ ਆ ਜੇ। ਹਾਂਜੀ, ਆਊਗੀ ਮਣੀ ਦੀ ਵਾਰੀ, ਚਲੋ।
ਚੱਲ।
ਹਾਂਜੀ, ਆਊਗੀ ਮਣੀ ਦੀ ਵਾਰੀ, ਚਲੋ ਬੇਟਾ। ਆ ਵੇਖੋ, ਆ ਵੇਖੋ ਜੀ, ਬਹਿਣ ਲੱਗਾ ਮਣੀ। ਸਤਿ ਸ਼੍ਰੀ ਅਕਾਲ ਬੁਲਾ ਦੇ। ਕੋਈ ਨਹੀਂ, ਬੁਲਾ ਦੇ ਇੱਕ ਵਾਰ ਫੇਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਚਲੋ ਜੀ, ਇਹ ਲੈਣ ਲੱਗਾ ਝੂਟੇ, ਪਰ ਇਹਨੂੰ ਹਜੇ ਵੀ ਡਰ ਲੱਗਦਾ ਗਾ ਪੀਂਘ ਤੋਂ। ਇਹ ਲੈਂਦਾ ਨਹੀਂ ਗਾ, ਬਾਹਲੇ ਵੱਡੇ ਝੂਟੇ ਏਡੇ ਕੀ ਲੈਂਦਾ।
ਹਾਂ ਹਾਂ ਜੀ, ਦੇਖੋ ਜੀ ਕਿੱਡਾ ਵੱਡਾ ਲੰਗਾ। ਹੂੰ।